ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਜਗਜੀਤ ਭੁੱਲਰ। ਦੋਸਤੋ, ਅੱਜ ਪੰਜਾਬ ਬਚਾਓ ਯਾਤਰਾ ਸੁਖਬੀਰ ਬਾਦਲ ਦੀ ਜਿਹੜੀ ਅੱਜ ਕਾਫੀ ਲੰਮੇ ਸਮੇਂ ਤੋਂ ਚੱਲ ਰਹੀ ਹੈ, ਅੱਜ ਮੌੜ ਹਲਕੇ ਦੇ ਵਿੱਚ ਪਹੁੰਚੀ ਹੈ। ਸਾਡੇ ਨਾਲ ਮੌੜ ਹਲਕੇ ਤੋਂ ਮੌਜੂਦ ਨੇ, ਪਿੰਡ ਗਿੱਲ ਕਲਾਂ ਤੋਂ ਬਜ਼ੁਰਗ ਮੌਜੂਦ ਨੇ, ਜਿਹੜੇ ਅਕਾਲੀ ਦਲ ਦਾ ਜਿਹੜਾ ਖੁੰਡ ਵੀ ਕਿਹੇ ਜਾਂਦੇ ਨੇ, ਅਕਾਲੀ ਦਲ ਦਾ ਜੋ ਧੁਰਾ ਵੀ ਕਿਹਾ ਜਾਂਦਾ ਹੈ, ਕਿਉਂਕਿ ਅਕਸਰ ਹੀ ਜਿਹੜਾ ਲੋਕਾਂ ਨੂੰ ਕਿਹਾ ਜਾਂਦਾ ਕਿ ਜਿਹੜੇ ਬਜ਼ੁਰਗ ਸੀਗੇ ਅੱਖਾਂ ਮੀਚ ਕੇ ਅਕਾਲੀ ਦਲ ਨੂੰ ਵੋਟਾਂ ਪਾ ਦਿੰਦੇ ਆ। ਅੱਜ ਪੁੱਛਦੇ ਆ ਬਜ਼ੁਰਗਾਂ ਨੂੰ ਵੀ ਅੱਖਾਂ ਮੀਚ ਕੇ ਵੋਟਾਂ ਪਾਉਂਦੇ ਸੀ ਜਾਂ ਅੱਖਾਂ ਖੋਲ ਕੇ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਸਾਡੇ ਦਰਸ਼ਕਾਂ ਨੂੰ ਇਹ ਜਵਾਬ ਦਿਓ ਜੀ, ਜਿਹੜੇ ਅਕਸਰ ਹੀ ਇੱਕ ਗੱਲ ਬਣੀ ਵੀ ਹੈ, ਕਹਿੰਦੇ ਵੀ ਜਿਹੜੇ ਪੁਰਾਣੇ ਬਜ਼ੁਰਗ ਸੀ ਅਕਾਲੀ ਦਲ ਨੂੰ ਅੱਖਾਂ ਮੀਚ ਕੇ ਵੋਟਾਂ ਪਾਉਂਦੇ ਸੀ।
ਨਹੀਂ, ਅੱਖਾਂ ਖੋਲ ਕੇ ਹੀ ਪਾਉਂਦੇ ਸੀ।
ਕਿਵੇਂ ਜੀ?
ਕੰਮ ਨੂੰ ਦੇਖ ਕੇ, ਵਿਕਾਸ ਨੂੰ ਦੇਖ ਕੇ।
ਹੂੰ ਕੀ ਕੰਮ ਦੇਖਿਆ ਤੁਸੀਂ?
ਉਹਨਾਂ ਦਾ ਕੰਮ ਤਾਂ ਜੇ ਗਿਣਨ ਲੱਗ ਜੇ ਤਾਂ ਗਿਣਿਆ ਹੀ ਨਹੀਂ ਜਾਣਾ।
ਹੂੰ
ਹਰੇਕ ਕੰਮ ਕਰਿਆ ਉਹਨਾਂ ਨੇ, ਸੁਵਿਧਾ ਕੇਂਦਰ ਬਣਾਏ, ਦਾਣਾ ਮੰਡੀਆਂ ਬਣਾਈਆਂ, ਸੂਏ ਪੱਕੇ ਬਣਾਏ, ਸੜਕਾਂ ਪੱਕੀਆਂ, ਢਾਣੀਆਂ ਪੱਕੀਆਂ ਤੇ ਮੋਟਰਾਂ ਘਰ ਕਰ ਦਿੱਤੀਆਂ, ਆਟਾ ਦਾਲ ਸਕੀਮਾਂ।
ਹੂੰ ਹੂੰ ਜੀ।
ਉਹਨਾਂ ਦਾ ਤਾਂ ਦੇਣ ਦੇ ਹੀ ਨਹੀਂ ਸਕਦੇ ਸੀ।
ਹੂੰ
ਬੱਚਿਆਂ ਨੂੰ ਪਤਾ ਨਹੀਂ ਸੀਗਾ, ਬੱਚੇ ਇਹ ਗਲਤ ਪਾਸੇ ਤੁਰ ਗਏ।
ਹੂੰ ਤੇ ਤੁਹਾਡੇ ਬੱਚਿਆਂ ਨੇ ਨਹੀਂ ਤੁਹਾਨੂੰ ਕਿਹਾ ਜਦੋਂ ਪਿੱਛੇ ਝਾੜੂ ਦੀ ਹਵਾ ਜੀ ਆਈ ਹੈ, ਉਹਨਾਂ ਨੇ ਤੁਹਾਨੂੰ?
ਮੈਂ ਕਹਿੰਦਾ ਅੱਖੀ ਨਹੀਂ ਲੱਗੇ ਉਦੋਂ, ਸੱਤ ਸੌ ਦਾ ਬੇਕਾਬੂ ਹੋ ਗਏ ਸਾਰੇ।
ਹੂੰ ਅੱਛਾ, ਬੇਕਾਬੂ ਹੋ ਗਏ। ਹੁਣ ਮੁੜਿਆ ਜੀ?
ਹੁਣ ਤਾਂ ਟਰੈਕਟਰ ਹੀ ਉਹ ਲੈ ਕੇ ਆਏ ਚਲਾ ਕੇ ਹੁਣ।
ਅੱਛਾ, ਟਰੈਕਟਰ ਉਹ ਲੈ ਕੇ ਆਏ ਨੇ।
ਹਾਂ, ਨਾਲ ਪੋਤਾ ਆਇਆ ਹੁਣ ਤਾਂ।
ਅੱਛਾ, ਪੋਤੇ ਨੂੰ ਨਾਲ ਲੈ ਕੇ ਆਏ ਹੋ।
ਹਾਂ, ਬੇਟਾ ਵੀ ਆਇਆ ਅੰਗਰੇਜ਼ ਤੇ ਪੋਤਾ ਵੀ ਆਇਆ।
ਹੂੰ ਹੂੰ
ਹਾਂ, ਹੁਣ ਤਾਂ ਭੱਜ ਭੱਜ ਕੇ ਆਉਂਦੇ ਆ।
ਅੱਛਾ, ਭੱਜ ਭੱਜ ਕੇ ਆਉਂਦੇ ਹੁਣ। ਕਿਵੇਂ ਲੱਗਦਾ ਹੁਣ ਤੁਹਾਨੂੰ?
ਸਾਨੂੰ ਤਾਂ ਲੱਗਦਾ ਜੀ ਹੁਣ ਅੱਗੇ ਨੂੰ ਪੂਰਾ ਦੁਬਾਰਾ ਅਕਾਲੀ ਦਲ ਆਊਗਾ ਜੀ।
ਹੂੰ।
ਹਾਂ,
ਤੇ ਪਿੰਡਾਂ ਦੇ ਵਿੱਚ ਤੁਸੀਂ ਸੱਥਾਂ ਦੇ ਵਿੱਚ ਬੈਠ ਬੈਠਦੇ ਹੋ, ਹੁਣ ਤੁਹਾਡੀ ਕੰਮਕਾਰ ਦੀ ਉਮਰ ਹੈ ਨਹੀਂ, ਸੱਥਾਂ 'ਚ ਬੈਠਣ ਵਾਲੇ ਹੋ ਤੁਸੀਂ।
ਹਾਂਜੀ।
ਸੱਥਾਂ ਦੇ ਵਿੱਚ ਕੀ ਗੱਲ ਚੱਲਦੀ ਹੈ ਹੁਣ ਜੀ?
ਹੁਣ ਤਾਂ ਅਕਾਲੀ ਦਲ ਦੀ ਗੱਲ ਹੀ ਚੱਲਦੀ ਆ ਜੀ ਹਰੇਕ ਪੱਖੋਂ। ਜਿਹੜੇ ਬੰਦੇ ਵੋਟਾਂ ਧੂਮਧਾਮ ਨਾਲ ਪਾਈਆਂ, ਉਹ ਵੀ ਕਹਿਣ ਲੱਗ ਗਏ ਵੀ ਸਾਡਾ ਹੱਥ ਖੜੇ।
ਹੂੰ
ਇਹਨਾਂ ਨੇ ਲਾਰੇ ਵਾਲੇ ਲਾਏ ਸੀ ਨਾ ਜੀ।
ਹਾਂਜੀ।
ਇਹਨਾਂ ਨੇ ਲਾਰੇ ਬਹੁਤ ਜ਼ਿਆਦਾ ਲਾਏ ਸੀ ਹੁਣ ਵੀ ਹਰੇਕ ਜਨਾਨੀ ਨੂੰ, ਔਰਤ ਨੂੰ, ਲੜਕੀ ਨੂੰ ਪੰਜ ਹਜ਼ਾਰ ਰੁਪਏ ਮਹੀਨਾ ਦੇਵਾਂਗੇ, ਕਿਸੇ ਨੂੰ ਪੰਜੀ ਨਹੀਂ ਮਿਲੀ।
ਹੂੰ
ਕਿਸੇ ਪਿੰਡ 'ਚ ਕੋਈ ਇੱਟ ਨਹੀਂ ਲੱਗੀ, ਕੋਈ ਸੜਕ ਤੇ ਪੈਂਚਰ ਵੀ ਲਾ, ਸੜਕ ਬਣਨੇ ਤਾਂ ਦੂਰ ਦੀ ਗੱਲ ਹੈ। ਉਹ ਤਾਂ ਅਕਾਲੀ ਦਲ ਜਿਹੜਾ ਕੋਈ ਬਣਾ ਗਿਆ, ਜਿੰਨਾ ਪਿੰਡਾਂ ਜਿਹੜਾ ਬਣ- ਅਕਾਲੀ ਦਲ ਵਾਲੇ ਜਿਹੜਾ ਬਣ ਗਿਆ ਬਣ ਗਿਆ, ਉਹ ਤੋਂ ਬਾਅਦ ਕੁਝ ਨਹੀਂ ਬਣਿਆ।
ਹੂੰ
ਸਭ ਲੋਕ ਅੰਦਰੋਂ ਦੀ ਸਭ ਬੁਝੇ ਬੈਠੇ ਆ।
ਤੇ ਅੱਜ ਜਿਹੜੀਆਂ ਨੀਲੀਆਂ ਪੱਗਾਂ ਤੁਹਾਡੇ ਬੰਨੀਆਂ ਨੇ, ਚਲੋ ਦਸਤਾਰ ਤਾਂ ਕਿਹੜੇ ਮਰਜ਼ੀ ਰੰਗ ਦੀ ਹੋਵੇ ਹਨਾ, ਦਸਤਾਰ ਤਾਂ ਦਸਤਾਰ ਹੈ, ਪਰ ਜਿਹੜੀਆਂ ਸਰੋਂ ਫੁੱਲੀਆਂ ਦਸਤਾਰਾਂ ਸੀ ਹੁਣ ਘਟ ਨਹੀਂ ਗਈਆਂ ਅੱਗੇ ਨਾਲੋਂ?
ਉਹ ਤਾਂ ਜਿਵੇਂ ਸਰੋਂ ਮੌਕੇ ਤੇ ਆ ਜਾਂਦੇ ਆ, ਫੁੱਲ ਸਿੱਟ ਜਾਂਦੀ ਹੈ, ਐਂ ਫੁੱਲ ਸਿੱਟ ਗਏ ਉਹ।
ਹਾਂ। ਅੱਛਾ।
ਹਾਂ, ਹੁਣ ਤਾਂ ਟਾਮੀ ਟਾਮੀ ਰਹਿ ਗਈ ਬਸ।
ਹੂੰ ਕਿਉਂ ਬਾਪੂ, ਆਈ ਆ ਗੱਲ?
ਹਾਂ,
ਇਸ ਇਹ ਪੱਕੀ ਗੱਲ ਹੈ ਜੀ, ਇਸ ਗੱਲ 'ਤੇ ਕੋਈ ਸ਼ੱਕ ਹੀ ਨਹੀਂ।
ਹੂੰ
ਹੁਣ ਤਾਂ ਤੁਹਾਨੂੰ ਨਜ਼ਰ ਹੀ ਨਹੀਂ ਆਉਂਦੀ ਉਹ,
ਹੁਣ ਤਾਂ ਘਰ ਘਰ ਇਹੀ ਗੱਲ ਚੱਲਦੀ ਹੈ।
ਹੂੰ
ਜਿਵੇਂ ਸਰੋਂ ਸਿੱਟ ਜਾਂਦੀ ਹੈ ਫੁੱਲ ਐਂ ਸਿੱਟ ਗਏ,
ਅੱਛਾ, ਜਿਵੇਂ ਸਰੋਂ ਫੁੱਲ ਸੱਟ ਜਾਂਦੀ ਹੈ ਉਵੇਂ ਸਰੋਂ ਫੁੱਲ ਜਿਹੜੇ ਪੱਗਾਂ ਸੀ ਉਹ ਵੀ ਆਈ ਹੋ ਗਈਆਂ।
ਐਂ ਸਿੱਟ ਗਏ, ਉਵੇਂ ਸਿੱਟ ਗਏ ਬਿਲਕੁਲ।
ਹੂੰ ਹੂੰ ਤੇ ਕਿਵੇਂ ਲੱਗਦਾ ਅੱਜ ਸੁਖਬੀਰ ਬਾਦਲ ਮਗਰ ਇਕੱਠ ਟਰੈਕਟਰਾਂ ਦਾ ਜਿਹੜਾ ਯਾਤਰਾ?
ਬਹੁਤ ਜ਼ਿਆਦਾ ਇਕੱਠ ਹੈ ਜੀ। ਜੇ ਚਾਰ ਚਾਲੀ ਟਰੈਕਟਰਾਂ ਨੂੰ ਕਿਹਾ ਸੀ ਤਾਂ ਸੱਤਰ ਟਰੈਕਟਰ ਆਏ ਆ ਪਿੰਡੋਂ।
ਹੂੰ।
ਇਹ ਮਤਲਬ ਇੱਕ ਦਿਖਾਵਾ ਨਹੀਂ ਜੀ, ਦਿਲੋਂ ਘੱਟ ਹੈ।
ਦਿਲੋਂ ਇਕੱਠ ਹੈ।
ਇੱਕ ਤਾਂ ਹੁੰਦਾ ਦਿਖਾਵਾ, ਦਿਖਾਵਾ ਨਹੀਂ। ਜਿਹੜੇ ਐ ਪੱਕੇ ਲੋਕ ਐ ਉਹ ਉਸ ਦੇ ਨਾਲ ਤੁਰੇ ਨਾਲ, ਜਿਹੜੇ ਜਿਹਨੂੰ ਵੀ ਕਹਿੰਦਾ ਕਿਸੇ ਨੇ ਜਵਾਬ ਹੀ ਨਹੀਂ ਦਿੱਤਾ, ਗੱਲ ਮੁਕਾਓ।
ਵਿਰੋਧੀ ਕਹਿੰਦੇ ਕਹਿੰਦੇ ਤੇਲ ਪਵਾਇਆ ਜੀ ਅਕਾਲੀ ਦਲ ਨੇ।
ਮਤਲਬ ਨਹੀਂ ਇੱਕ ਪੈਸਾ ਵੀ ਨਹੀਂ ਕਿਸੇ ਕੋਈ ਬਾਂਹ ਖੜੀ ਕਰਕੇ ਖੜੇ ਵੀ ਇੱਕ ਰੁਪਈਆ ਪਾਇਆ ਹੋਵੇ ਕਿਸੇ ਤੇਲ ਦਾ, ਆਪਦਾ ਤੇਲ ਮਚਾ ਕੇ ਆਪ ਆਇਆ ਟਰੈਕ।
ਹੂੰ। ਇੱਕ ਰਾਮੂ ਵਾਲੀਆ ਕਹਿੰਦਾ ਹੁੰਦਾ ਸੀ, ਕਹਿੰਦਾ ਵੀ ਡਾਇਨਾਸੌਰ ਤਾਂ ਦੁਬਾਰੇ ਆ ਸਕਦਾ, ਕਹਿੰਦਾ ਅਕਾਲੀ ਦਲ ਨਹੀਂ ਦੁਬਾਰੇ ਆ ਸਕਦਾ।
ਉਹ ਰਾਮੂ ਨੇ ਤਾਂ ਗੱਲਾਂ ਗਈਆਂ ਜੀ, ਰਾਮੂ ਵਰਗੇ ਤਾਂ ਉੱਥੇ ਆਉਂਦੀ ਨੂੰ ਪਤਾ ਨੀ ਕਿੱਧਰੋਂ ਆ ਗਏ।
ਉਹਦਾ ਕੀ ਆ, ਕਹਿੰਦਾ ਜੇ ਅਕਾਲੀ ਦਲ ਚ ਆਉਣਾ ਹੈ ਮੈਂ ਆਪਦੀ ਛਤਰੀ ਤੇ ਆ ਗਿਆ, ਛਤਰੀ ਤੋਂ ਗਿਆ ਹੀ ਛਤਰੀ ਤੇ ਆ ਗਿਆ।
ਹੂੰ।
ਇਹ ਤਾਂ ਯਾਰ ਜਿਹੜੇ ਨਕਲੀਏ ਹੁੰਦੇ ਨੇ, ਚੁਟਕਲੇਬਾਜ਼ ਹੁੰਦੇ ਨੇ, ਇਹਨਾਂ ਦਾ ਤਾਂ ਹਾਲ ਹੈ, ਜੋ ਮਰਜ਼ੀ ਉਹੀ ਕਹਿ ਜਾਂਦੇ ਆ।
ਇੱਕ ਬਾਪੂ ਜਿਹੜਾ ਹੁਣ ਇਧਰਲੀ ਪਾਰਟੀ ਚੋਂ ਦੂਜੀ ਪਾਰਟੀ 'ਚ, ਮੰਨ ਲਓ ਪਿਛਲੇ ਦਿਨੀ ਜਿਹੜੇ ਝਾੜੂ ਦੇ ਸੀਗੇ ਉਹ ਬੀਜੇਪੀ 'ਚ ਜਾ ਵੜੇ, ਇਹਨਾਂ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਇਹਨਾਂ ਨੂੰ ਅਸੀਂ ਤਾਂ ਵਧੀਆ ਗਿਣਦੇ ਨਹੀਂ ਹਾਂ।
ਹੂੰ।
ਜਿਹੜੇ ਪਾਰਟੀ ਆਪਦੀ ਛੱਡ ਕੇ ਇੱਧਰ ਉੱਧਰ ਜਾਂਦੇ ਆ ਮੌਕਾ ਪਰ ਰਸਤਾ, ਆਮ ਹੀ ਬੰਦਾ ਕਹਿੰਦਾ ਯਾਰ ਇਹਦੇ ਨਾਲ ਕੀ ਗੱਲ ਕਰਨੀ ਹੈ, ਇਹ ਤਾਂ ਉਸੇ ਬਦਲ ਜੂਗਾ, ਬੰਦੇ ਦੀ ਵੈਲਿਊ ਹੀ ਖਤਮ ਹੋ ਜਾਂਦੀ ਹੈ।
ਉਹ ਮੌਕਾ ਪ੍ਰਾਪਤ
ਤੁਹਾਨੂੰ ਕਿੰਨਾ ਚਿਰ ਹੋ ਗਿਆ ਅਕਾਲੀ ਦਲ ਨਾਲ ਜੁੜੇ ਨੂੰ ਜੀ?
ਅੱਜ ਤਾਂ ਜੀ ਜਦੋਂ ਦੀ ਉਮਰ ਸੰਭਲੀ ਹੈ ਇਸੇ ਪਾਸੇ।
ਜਦੋਂ ਦੀ ਵੋਟ ਬਣੀ ਹੈ, ਉਦੋਂ ਦੀ ਅਕਾਲੀ ਦਲ ਹੈ ਜੀ। ਸਾਰੀ ਉਮਰ ਤੱਕ ਜਿੰਨਾ ਚਿਰ ਮਰਦੇ ਨੂੰ ਚਿਰ ਅਕਾਲੀ ਦਲ ਨਹੀਂ ਰਹਾਂਗੇ।
ਹੂੰ।
ਮਤਲਬ ਨਹੀਂ ਕਿਸੇ ਪਾਸੇ ਬਾਈ ਜੀ, ਜੋ ਕੰਮ ਹੁੰਦੇ ਆਪਣੇ ਕੰਮ ਵੀ ਸਾਂਝੇ ਕਰਾਉਣੇ, ਕੋਈ ਆਪਦਾ ਘਰ ਘਰੇਲੂ ਕੰਮ ਨਹੀਂ ਕੋਈ ਕਰਾਉਂਦੇ।
ਹੂੰ।
ਕਨੈਕਸ਼ਨ ਲੋਕਾਂ ਨੂੰ ਘਰ ਪਿੰਡਾਂ 'ਚ ਸੱਤ ਸੱਤ ਮੁੰਡਿਆਂ ਨੂੰ ਦਵਾਏ, ਇਹਨਾਂ ਦੇ ਘਰੇ ਨਹੀਂ ਸੀ, ਆਪ ਲਵਾਏ ਨਹੀਂ, ਆਪ ਊਂ ਲਵਾਏ ਜਰਨਲ ਤੇ।
ਜੀ।
ਐਸ ਰੋਡ ਕੰਮ ਕਰੇ। ਸਾਨੂੰ ਅੰਬ- ਕਿਹਾ ਸੀ ਵੀ ਘਰੋਂ ਬੁਲਾ ਬੁਲਾ ਲਿਆਓ ਜੀ, ਕੋਈ ਮੋਟਰ ਨਹੀਂ। ਦੋ ਦੋ ਕਿੱਲਿਆਂ ਨੂੰ ਕਿੱਲੇ ਕਿੱਲਿਆਂ ਨੂੰ ਮੋਟਰ ਲਵਾ ਕੇ ਦਿੱਤੀ ਹੈ।
ਮੈਂ ਕਹਿੰਦਾ ਛੇ ਛੇ ਕਨਾਲਾਂ ਦੀਆਂ ਮੋਟਰਾਂ ਲੱਗੀਆਂ, ਕਿ ਉਹ ਛੇ ਕਨਾਲਾਂ ਆਉਂਦੀਆਂ ਸੀ ਇੱਕ ਭਾਈ ਨੂੰ, ਦੋ ਭਾਈ ਸੀਗੇ ਉਹ, ਬਾਰਾਂ ਹੀ ਹੋਈਆਂ, ਛੇ ਆਈਆਂ, ਛੇ ਛੇ ਕਨਾਲਾਂ ਦੀਆਂ ਮੋਟਰਾਂ ਲਾਈਆਂ ਅਕਾਲੀ ਵਾਲੇ ਵੇਲੇ ਛੇ ਛੇ ਕਨਾਲਾਂ ਦੀਆਂ ਮੋਟਰਾਂ ਲੱਗੀਆਂ।
ਜੀ। ਅਕਾਲੀ ਦਲ ਵੇਲੇ ਜੀ। ਹੂੰ।
ਅੱਜ ਦਸ ਲੱਖ 'ਚ ਮੋ- ਮੋਟਰ ਨਹੀਂ ਲੱਗਦੀ, ਦਸ ਲੱਖ 'ਚ ਅੱਜ ਕੋਈ ਬੰਦਾ ਬਾਂਹ ਖੜੀ ਕਰਕੇ ਮੋਟਰ ਦਾ ਕਨੈਕਸ਼ਨ ਲੈ ਕੇ ਦਿਖਾਵੇ।
ਹੂੰ। ਬਿਲਕੁਲ ਜੀ।
ਇਹ ਸਰਕਾਰ ਦੀਆਂ ਨੀਤੀਆਂ ਸੀ, ਬਾਦਲ ਸਾਹਿਬ ਦੀਆਂ ਨੀਤੀਆਂ ਸੀ, ਉਹੀ ਚੱਲੀਆਂ ਹੋਈਆਂ।
ਜੋ ਕਹੇ ਤਾਂ ਜਾ ਕੇ ਅਕਾਲੀ ਦਲ ਨੇ ਜੀ ਇਹਨੂੰ ਦੇਣਾ ਹੈ, ਬਸ ਮੋਟਰ ਦੇਣੀ ਦਿੱਤੀ ਆ।
ਹੂੰ।
ਜੇ ਕਿਹਾ ਵੀ ਆਹ ਸੜਕ ਬਣਾਉਣੀ ਹੈ ਤਾਂ ਸੜਕ ਬਣਾਈ ਹੈ।
ਤੇ ਐਤਕੀ ਫਿਰ ਬੀਬਾ ਜੀ ਨੂੰ ਜਿਤਾਓਗੇ?
ਬੀਬਾ ਜੀ ਅਸੀਂ ਤਾਂ ਅੱਡੀ ਚੋਟੀ ਦਾ ਜ਼ੋਰ ਲਾਵਾਂਗੇ ਤਾਂ ਜਾਣੇ।
ਪੱਕਾ ਜੀ ਪੱਕਾ, ਪੱਕਾ ਜੀ ਪੱਕਾ, ਜਿੱਤੂਗੀ, ਮਤਲਬ ਹੀ ਨਹੀਂ ਨਾ ਹਾਰਨਾ।
ਕਿੰਨੀ ਵੋਟ ਤੇ ਜਿਤਾਓਗੇ ਬਾਪੂ ਜੀ?
ਘੱਟੋ ਘੱਟ ਵੀਹ ਹਜ਼ਾਰ ਵੋਟ ਤੇ।
ਵੀਹ ਹਜ਼ਾਰ ਵੋਟ। ਜੀ ਜੀ। ਦੋਸਤੋ, ਇਹ ਸੀਗੇ ਸਾਡੇ ਨਾਲ ਬਾਪੂ ਜੀ ਮੌਜੂਦ ਸੀ ਗਿੱਲ ਕਲਾਂ ਤੋਂ। ਇਹਨਾਂ ਨੇ ਕਿਹਾ ਕਿ ਅਸੀਂ ਅਕਾਲੀ ਦਲ ਨੂੰ, ਜੋ ਹਰਸਿਮਰਤ ਕੌਰ ਬੀਬਾ ਜੀ ਨੂੰ ਵੀਹ ਹਜ਼ਾਰ ਵੋਟ ਤੇ ਜਿਤਾਵਾਂਗੇ। ਕਹਿੰਦੇ ਅਕਾਲੀ ਦਲ ਨਾਲ ਦੀ ਸਰਕਾਰ ਨਾ ਕਿਤੇ ਆਈ ਹੈ ਤੇ ਨਾ ਹੀ ਕਿਤੇ ਆਵੇ। ਧੰਨਵਾਦ ਦੋਸਤੋ। ਬਾਕੀ ਤੁਸੀਂ ਕਮੈਂਟਾਂ ਦੇ ਵਿੱਚ ਦੱਸਿਓ ਕਿਵੇਂ ਲੱਗਦਾ ਤੁਹਾਨੂੰ ਬਾਪੂ ਜੀ ਨੇ ਜਿਵੇਂ ਮੋਟਰਾਂ ਦੀ ਗੱਲ ਕਰੀ, ਕਨੈਕਸ਼ਨ ਲੱਗਦੇ, ਅੱਜ ਕਨੈਕਸ਼ਨ ਜੇ ਲੈਣਾ ਹੋਵੇ ਤਾਂ ਦਸ ਲੱਖ ਤੋਂ ਘੱਟ ਨਹੀਂ ਮਿਲਦਾ। ਬਾਪੂ ਜੀ ਨੇ ਦੱਸਿਆ ਵੀ ਛੇ ਛੇ ਕਨਾਲਾਂ ਤੇ ਵੀ ਜਿਹੜੇ ਮੋਟਰਾਂ ਦੇ ਕਨੈਕਸ਼ਨ ਫ੍ਰੀ ਦੇ ਵਿੱਚ ਜਿਹੜੇ ਸੁਖਬੀਰ ਬਾਦਲ ਦੀ ਸਰਕਾਰ 'ਚ, ਕ- ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਦੇ ਵਿੱਚ ਲੱਗੇ ਨੇ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ ਜੀ।